Mallikarjun Kharge ਆਉਂਦੇ ਆ, ਕਾਂਗਰਸ ਦੀ ਪਹਿਲੀ ਵਰਕਰ ਮਿਲਣੀ ਦੱਸੀ ਗਈ, ਉੱਥੇ ਜਿਨ੍ਹਾਂ ਦੇ ਲਈ ਤੁਸੀਂ ਬਹੁਤ ਬੋਲਦੇ ਹੋ, ਵਕਾਲਤ ਕਰਦੇ ਹੋ, ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਗੈਰ ਹਾਜ਼ਰੀ ਕਹਿੰਦੇ ਰੜਕਦੀ ਰਹੀ ਔਰ ਕੁਰਸੀ ਖਾਲੀ ਰੱਖੀ ਉਹਨਾਂ ਨੇ, ਕਹਿੰਦੇ ਆਓ ਅਸੀਂ ਤੇ ਸੱਦੇ ਸੀ, ਸਾਰੇ ਆਏ ਕਿਉਂ ਨਹੀਂ?
ਪਹਿਲੀ ਗੱਲ, ਮੈਂ ਸਿੱਧੂ ਦੀ ਵਕਾਲਤ ਨਹੀਂ ਕਰਦਾ, ਮੈਂ ਸਿੱਧੂ ਦੇ ਵਰਤਾਂਤ ਤੇ ਏਜੰਡੇ ਦੀ ਵਕਾਲਤ ਕਰਦਾ। ਬਹੁਤ ਸਾਡੇ 'ਚ ਮਤਭੇਦ ਨੇ ਪਿਛੋਕੜ ਬਾਰੇ ਵੀ, ਅਗਲੇ ਭਵਿੱਖ ਬਾਰੇ। ਮੇਰੇ ਵਿਚਾਰ ਅਨੁਸਾਰ ਮੈਂ ਪਹਿਲਾਂ ਵੀ ਕਿਹਾ ਸੀ ਵੀ ਉਹਨੂੰ ਜਾਣਾ ਚਾਹੀਦਾ ਸੀ। ਉਹਦੇ ਜਾਣ ਨਾਲ ਨਾ ਜਿਹੜੀ ਕਾਂਗਰਸ ਜ਼ਬਤ ਦਾ ਡੰਡਾ ਚੱਕੀ ਫਿਰਦੀ ਆ, ਵਿਚਾਰ ਤੋਂ ਭੱਜਦੀ ਆ, ਉਹਦੇ ਏਜੰਡੇ ਤੋਂ ਭੱਜਦੀ ਆ, ਉਹਦੇ ਬਾਰੇ ਸੋਚਣ ਤੋਂ ਭੱਜਦੀ ਆ, ਉਸ ਵਰਤਾਂਤ ਨੂੰ ਬਲ ਮਿਲਦਾ। ਮਤਲਬ ਇਹ ਚਲੋ ਮੇਰੀ ਰਾਏ ਆ, ਬਾਕੀ ਦੇਖੋ ਇੱਕ ਪਾਰਟੀ ਦੇ ਵਿੱਚ ਆ, ਮੇਰੇ ਨਾਲੋਂ ਉਹਨੂੰ ਸੌ ਨਫੇ ਨੁਕਸਾਨਾਂ ਦਾ ਵੱਧ ਪਤਾ। ਉਹਨੇ ਜੇ ਫੈਸਲਾ ਲਿਆ ਨਾ ਜਾਣ ਦਾ, ਠੀਕ ਆ, ਉਹ ਖੜਗੇ ਸਾਹਿਬ ਨੂੰ ਕਹੀ ਗਿਆ welcome, ਨਾ ਜਾਣ ਦਾ ਫਰਕ ਤਾਂ ਪੈਂਦੀ ਆ ਨਾ ਜੀ, ਅਸਰ ਤਾਂ ਪੈਂਦੀ ਆ।
ਔਰ ਦੂਜਿਆਂ ਨੂੰ ਵੀ ਮੌਕਾ ਮਿਲਿਆ, shiromani akali dal ਦੇ ਪ੍ਰਧਾਨ ਦੀ ਭਾਵੇਂ ਆਪਣੀ ਯਾਤਰਾ ਵੀ ਚੱਲ ਰਹੀ ਆ ਪਾਰਟੀ ਦੀ ਪੰਜਾਬ ਬਚਾਓ, ਉਹਨਾਂ ਦੀ ਨਜ਼ਰ ਉਸ ਰੈਲੀ ਤੇ ਵੀ ਸੀ, ਉਹਨਾਂ ਨੇ ਬਕਾਇਦਾ ਵੀਡੀਓ ਪਾਈ, ਕਹਿੰਦੇ ਮੱਲਿਕਾਰਜੁਨ ਸਾਹਿਬ ਬੋਲਦੇ ਰਹੇ, ਕੁਰਸੀਆਂ ਲਾਲ ਰੰਗ ਦੀਆਂ ਖਾਲੀ ਦਿਖੀਆਂ।
ਨਹੀਂ ਦੇਖੋ, ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਕਿਉਂਕਿ ਵੀਡੀਓ ਦੇ ਬੜੇ ਚੱਕਰ ਹੁੰਦੇ ਨੇ, ਇਕੱਠ ਉਹਨਾਂ ਬਾਹਲਾ ਵੱਡਾ ਤਾਂ ਹੈ ਨਹੀਂ ਸੀ। ਪਰ ਮੈਨੂੰ ਇਹ ਦੱਸੋ, ਇਹਨਾਂ ਕੋਲੇ ਆਪਦੇ ਕੋਲੇ ਕੀ ਵਰਤਾਂਤ ਆ? ਤੇਰੀ ਯਾਤਰਾ ਦੇ ਕਿੱਥੇ ਟੱਲ ਗੂੰਜ ਰਹੇ ਨੇ? ਕਿਉਂਕਿ ਵਰਤਾਂਤ ਹੀ ਨਹੀਂ ਕੋਈ ਲੋਕ ਸਭਾ ਦੀ ਚੋਣ ਦਾ ਜਾਂ ਪੰਜਾਬ ਨੂੰ ਉਭਾਰਨ ਦਾ ਕੋਈ ਨਜ਼ਰ ਹੀ ਨਹੀਂ, ਨਾ ਪੰਜਾਬ ਕਾਂਗਰਸ ਕੋਲੇ ਆ, ਨਾ bhagwant mann ਸਰਕਾਰ ਕੋਲੇ ਆ। ਨਾਅਰੇਬਾਜ਼ੀ ਹੋਆ ਨਾ ਜੀ ਇਕੱਲੀ।
ਫਿਰ ਪੰਜਾਬ ਬਚੂਗਾ ਕਿਵੇਂ? ਯਾਤਰਾ ਦੇ ਵਿੱਚ ਤਾਂ ਨਾਮ ਪੰਜਾਬ ਬਚਾਓ ਦੇ ਹੁੰਦੇ ਆ।
ਨਹੀਂ, ਐ ਤਾਂ ਇਹਨਾਂ ਨੇ ਵੀ ਲਿਖਿਆ ਸੀ ਨਵਾਂ ਜੋਸ਼ ਨਵਾਂ ਪੰਜਾਬ। ਨਵਾਂ ਜੋਸ਼ ਕਿੱਥੇ ਸੀ ਜੀ? ਨਵਾਂ ਜੋਸ਼ ਨਵੇਂ ਵਿਚਾਰਾਂ ਨਾਲ ਆਊ, ਨਵਾਂ ਪੰਜਾਬ ਨਵੇਂ ਏਜੰਡੇ ਨਾਲ ਸਿਰਜਿਆ ਜਾਊ। ਨਾਅਰੇਬਾਜ਼ੀ ਦੀ ਸਿਆਸਤ, ਫਤਵੇਬਾਜ਼ੀ ਦੀ ਸਿਆਸਤ, ਇਹਨੇ ਕੀ ਕੱਢਣਾ ਜੀ? ਸੋ ਇਸ ਕਰਕੇ ਵਰਤਾਂਤ, ਮੈਂ ਕਹਿੰਦਾ ਲੋਕ ਸਭਾ ਦੀ ਚੋਣ ਆ, ਵਿਧਾਨ ਸਭਾ ਦੀ ਚੋਣ ਨਹੀਂ ਹੈਗੀ।
ਜੀ।
ਪਹਿਲੀ ਗੱਲ ਇਹ ਆ, ਇਸ ਗੱਲ ਤੇ ਜਿਹੜਾ ਇੰਡੀਆ ਦਾ ਗੱਠਜੋੜ ਆ, ਉਹਦਾ ਵਰਤਾਂਤ ਕੀ ਆ? ਠੀਕ ਆ, ਰਾਹੁਲ ਨੇ ਕੁਝ ਗੱਲਾਂ ਕਹੀਆਂ ਨੇ, ਜੀਐਸਟੀ ਬਾਰੇ ਕਿਹਾ ਵੀ ਮੁੜ ਵਿਚਾਰਾਂਗੇ ਅਸੀਂ, ਜਾਂ ਜਿਹੜੇ ਮਾਰੇ ਗਏ ਉਦਯੋਗ ਜਿਹੜੇ ਰੁਜ਼ਗਾਰ ਦਾ ਸੋਮਾ ਬਣਦੇ ਨੇ ਉਹਨਾਂ ਦੀ ਪ੍ਰੋਟੈਕਸ਼ਨ ਕਰਾਂਗੇ, ਜਾਤੀ ਜਨਗਣਨਾ ਕਰਾਵਾਂਗੇ, ਪੰਜਾਹ ਪਰਸੈਂਟ ਜਿਹੜੀ ਪਾਬੰਦੀ ਹੈ ਇਹ ਤੋਂ ਵੱਧ ਰਿਜ਼ਰਵੇਸ਼ਨ ਨਹੀਂ ਹੁੰਦੀ, ਇਹਨੂੰ ਖਤਮ ਕਰਾਂਗੇ। ਪਰ ਕਾਮਨ ਮਿਨੀਮਮ ਪ੍ਰੋਗਰਾਮ ਤਾਂ ਉਹਦੇ ਕੋਲੇ ਵੀ ਨਹੀਂ। ਇਹ ਦੱਸ ਦੇਣ। ਹੁਣ ਭਗਵੰਤ ਮਾਨ ਕਹਿੰਦਾ ਮਲ ਤੇਰਾਂ ਇਹ ਜਿਤਾ ਦਿਓ, ਕੁਛ ਆਇਆ ਅਸੀਂ ਵੀਹ ਪੱਚੀ ਹੋ ਜਾਣਗੇ, ਅਸੀਂ ਗਾਹ ਪਾ ਦਾਂਗੇ ਪਾਰਲੀਮੈਂਟ 'ਚ, ਕਿਉਂਕਿ ਉੱਥੇ ਕੁਸ਼ਤੀ ਹੋਣੀ ਆ। ਇਹ ਮੋਦੀ ਆ ਜਿਹੜਾ ਕਾਂਗਰਸ ਮੁਕਤ ਭਾਰਤ ਤੋਂ ਚੱਲਿਆ ਸੀ, ਜਿਵੇਂ ਇਹ ਕਹਿੰਦਾ ਕਾਂਗਰਸ ਮੁਕਤ ਜਾਂ ਵਿਰੋਧੀ ਧਿਰ ਮੁਕਤ ਪੰਜਾਬ, ਫਿਰ ਸਵਾਲ ਮੁਕਤ ਮੀਡੀਆ, ਅੰਦੋਲਨ ਮੁਕਤ ਸੜਕਾਂ, ਆ ਇਹੀ ਆ ਨਾ ਵੀ ਅੰਦੋਲਨ ਨਹੀਂ ਕਰਨ ਦੇਣਾ ਸੀ ਕਿਸੇ ਨੂੰ, ਫਿਰ ਵਿਰੋਧੀ ਧਿਰ ਮੁਕਤ ਸੰਸਦ। ਤੇ ਇਹਨਾਂ ਦੇ ਜਿਹੜੇ ਸੱਤ ਨੇ ਹੁਣ ਰਾਜ ਸਭਾ 'ਚ, ਇੱਕ ਬੋਲਦਾ ਹੁੰਦਾ ਸੀ, ਉਹ ਉਹਨਾਂ ਨੇ ਉਧਰਲੇ ਪਾਸੇ ਉਡੰਗ ਲਿਆ। ਸਹੀ ਜਾਂ ਗਲਤ ਤੇ ਵੱਖਰੀ ਗੱਲ ਆ। ਬਾਕੀ ਕੀ ਕਰਦੇ ਨੇ ਜੀ ਸਾਰੇ, ਮੈਨੂੰ ਦੱਸੋ ਤੁਸੀਂ। ਇਸ ਕਰਕੇ ਸੰਸਦ ਦੀ ਬਣਤਰ ਕੀ ਆ, ਉੱਥੇ ਕਿਵੇਂ ਗਾਹ ਪਾਇਆ ਜਾ ਸਕਦਾ, ਉਹ ਰੱਖਣ ਨਾ ਏਜੰਡਾ।
ਉਹਨਾਂ ਨੇ ਤੇ ਪਿੱਛੇ ਜੇ ਇੱਕ ਵੱਡੀ ਧਾਰਨਾ ਇਹਨਾਂ ਵਾਲੇ ਵੀ ਵਿੱਚੇ ਐਮਪੀ ਤੇ ਹੋਰ ਵੀ ਕਾਂਗਰਸ ਦੇ ਕਈ ਚੱਕ ਕੇ ਬਾਹਰ ਮਾਰੇ ਸੀ, ਸਸਪੈਂਡ ਕੀਤੀ ਰੱਖੇ, ਉਹਦੇ ਤੇ ਕੁਝ ਨਹੀਂ ਬਣਿਆ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਇਹ ਕਹਿਣਾ ਵੀ ਸਾਡੇ ਅਠਾਰਾਂ ਭੇਜ ਦਿਓ, ਅਸੀਂ ਗਾਹ ਪਾ ਦਾਂਗੇ, ਅਸੀਂ ਫੰਡ ਵਾਪਸ ਕਰਾ ਲਾਂਗੇ, ਤੇ ਜਿਨ੍ਹਾਂ ਦੇ ਇਦੋਂ ਜ਼ਿਆਦੇ ਨੇ, ਉਨਤਾਲੀ ਉਨਤਾਲੀ ਨੇ, ਉਹ ਤਾਂ ਦਿੱਲੀ ਧਰਨੇ ਦੇ ਰਹੇ ਨੇ ਵੀ ਸਾਡੀ ਵਿੱਤੀ ਖੁਦ ਮੁਖਤਿਆਰੀ ਤੁਸੀਂ ਖੋਹ ਲਈ ਤੇ ਤੁਸੀਂ ਸੁਪਰੀਮ ਕੋਰਟ 'ਚ ਬੈਠੇ ਹੋ, ਕਿੱਥੇ ਕਿੱਥੇ ਲੜਾਈ ਲੜੋਗੇ ਤੁਸੀਂ? ਸੋ ਸੜਕ ਤੇ ਆਉਣਾ ਇੱਕ ਵੱਖਰੀ ਗੱਲ ਆ, ਅੰਦੋਲਨ ਦੇ ਰਾਹ ਤੇ ਆਉਣਾ ਇੱਕ ਵੱਖਰੀ ਗੱਲ ਆ, ਬੜਕ ਮਾਰ ਦੇਣੀ ਇੱਕ ਵੱਖਰੀ ਗੱਲ ਆ। ਮਾਰੀ ਜਾਓ ਬੜਕਾਂ ਜੀ, ਇਹਦੇ ਨਾਲ ਕੀ ਫਰਕ ਪੈਂਦਾ?